ਪੰਜਾਬ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਘਟਨਾ ਸਮਰਾਲਾ ਦੇ ਪਿੰਡ ਮਾਨਕੀ ਤੋਂ ਸਾਹਮਣੇ ਹੈ, ਜਿੱਥੇ ਕਿ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਤੇ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਦੋ ਉਹਨਾਂ ਦੇ ਜਿਹੜੀ ਹੈ ਗੋਲੀ ਲੱਗੀ ਹੈ, ਜ਼ਖਮੀ ਹੋ ਗਏ ਨੇ ਦੋ ਨੌਜਵਾਨ, ਜਦਕਿ ਇੱਕ ਇਸ ਪੂਰੀ ਘਟਨਾ ਦੇ ਵਿੱਚ ਵਾਲ-ਵਾਲ ਬਚ ਜਾਂਦਾ ਹੈ। ਦੋਵਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਮੂੰਹ ਢੱਕ ਕੇ ਕੁਝ ਬਦਮਾਸ਼ ਆਉਂਦੇ ਨੇ ਤੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਦੋ ਜਣੇ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਜਦਕਿ ਇੱਕ ਜਿਹੜਾ ਇਸ ਪੂਰੀ ਘਟਨਾ ਦੇ ਵਿੱਚ ਵਾਲ-ਵਾਲ ਬਚ ਜਾਂਦਾ ਹੈ। ਤਾਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਬਣ ਜਾਂਦਾ। ਤਾਂ ਘਟਨਾ ਸਮਰਾਲਾ ਦੇ ਨਜ਼ਦੀਕੀ ਪਿੰਡ ਮਾਨਕੀ ਵਿਖੇ ਵਾਪਰੀ ਹੈ। ਦੇਰ ਰਾਤ 9:30 ਵਜੇ ਮੈਡੀਕਲ ਸਟੋਰ ਦੇ ਬਾਹਰ ਬੈਠੇ ਤਿੰਨ ਨੌਜਵਾਨਾਂ ਉੱਪਰ ਚਾਰ ਅਣਪਛਾਤੇ ਮੂੰਹ ਢੱਕ ਕੇ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਹਮਲੇ ਦੇ ਵਿੱਚ ਦੋ ਨੌਜਵਾਨਾਂ ਦੇ ਢਿੱਡ ਵਿੱਚ ਗੋਲੀਆਂ ਵੱਜੀਆਂ ਨੇ। ਇੱਕ ਨੌਜਵਾਨ ਹਮਲੇ ਦੇ ਵਿੱਚ ਬਾਲ-ਬਾਲ ਬਚ ਗਿਆ। ਗੋਲੀਆਂ ਨਾਲ ਗੰਭੀਰ ਰੂਪ 'ਚ ਜ਼ਖਮੀ ਦੋਨੇ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਗੰਭੀਰ ਹਾਲਤ ਵੇਖਦਿਆਂ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਇੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜਾ ਨੌਜਵਾਨ ਚੰਡੀਗੜ੍ਹ ਵਿਖੇ ਇਲਾਜ ਅਧੀਨ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਗੁਰਿੰਦਰ ਸਿੰਘ ਪੁੱਤਰ ਰਜਿੰਦਰ ਸਿੰਘ, ਉਮਰ 23 ਸਾਲ, ਪਿੰਡ ਮਾਨਕੀ ਵਜੋਂ ਹੋਈ ਹੈ ਤੇ ਜ਼ਖਮੀ ਦੀ ਪਛਾਣ ਨੌਜਵਾਨ ਧਰਮਵੀਰ ਸਿੰਘ ਉਰਫ ਧਰਮਾ, ਪਿੰਡ ਮਾਨਕੀ ਵਜੋਂ ਹੋਈ ਹੈ, ਜਿਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਜੋ ਹੈ ਉਹ ਦਿੱਤੀ ਗਈ ਹੈ। ਤਾਂ ਇੱਕ ਨੌਜਵਾਨ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਗਈ ਹੈ, ਕਿਉਂਕਿ ਦੋ ਜਣੇ ਸੀ ਜਿਹੜੇ ਗੰਭੀਰ ਜ਼ਖਮੀ ਸੀਗੇ, ਹਸਪਤਾਲ ਨੂੰ ਰੈਫਰ ਕੀਤਾ ਗਿਆ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਇੱਕ ਦੀ ਮੌਤ ਹੋ ਗਈ ਹੈ, ਜਿਹੜਾ ਕਿ ਗੁਰਿੰਦਰ ਸਿੰਘ ਦੱਸਿਆ ਜਾ ਰਿਹਾ, ਮਹਿਜ਼ 23 ਸਾਲ ਦੀ ਉਮਰ ਹੈ ਤੇ ਦੂਜਾ ਨੌਜਵਾਨ ਜਿਹੜਾ ਜ਼ਖਮੀ ਹੈ, ਜੇਰੇ ਇਲਾਜ ਹੈ, ਉਹ ਧਰਮਵੀਰ ਦੱਸਿਆ ਜਾ ਰਿਹਾ। ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਉਹ ਪੜਤਾਲ ਕੀਤੀ ਜਾ ਰਹੀ ਹੈ ਤਾਂ ਜੋ ਮਾਮਲੇ ਨੂੰ ਸੁਲਝਾਇਆ ਜਾ ਸਕੇ। ਤਾਂ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਗੱਲਬਾਤ ਤਾਂ ਮੈਨੂੰ ਨਹੀਂ ਪਤਾ ਜੀ, ਅਸੀਂ ਮੈਡੀਕਲ ਦੇ ਕੋਲ ਬੈਠੇ ਸੀ, ਇਹ ਬੰਦੇ ਆਏ ਨੇ, ਇਹਨਾਂ ਨੇ ਗੋਲੀ ਮਾਰੀ। ਮੈਂ ਤਾਂ ਇੰਨਾ ਪਤਾ ਲੱਗਾ, ਮੈਂ ਕੰਮ ਤੋਂ ਡਿਊਟੀ ਤੋਂ ਸਿੱਧਾ ਆਇਆ ਜੀ ਉੱਠ ਕੇ।
ਨਹੀਂ, ਕਿਹਦੇ ਗੋਲੀ ਕਿਹਦੇ ਮਾਰੀ ਹੈ?
ਗੋਲੀ ਮੇਰੇ ਮੁੰਡੇ ਦੇ ਵੱਜੇ ਵਿੱਚ, ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦਾ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ, ਉਹ ਉੱਠ ਕੇ ਭੱਜ ਗਿਆ ਮੁੰਡਾ ਜੱਟਾਂ ਦਾ।
ਕਿਹੜੇ ਪਿੰਡ ਦਾ ਉਹ?
ਮਾਨਕੀ ਦੇ ਹੀ ਆ ਉਹ ਵੀ।
ਤੁਹਾਡਾ ਮੁੰਡਾ?
ਮੇਰਾ ਮੁੰਡਾ ਮਾਨਕੀ ਦੇ ਹੀ।
ਤੁਸੀਂ ਮਾਨਕੀ ਤੋਂ ਆਉਣਾ?
ਹਾਂਜੀ।
ਕਿੰਨੀ ਕੁ ਉਮਰ ਮੁੰਡੇ ਦੀ?
ਉਹ ਮੁੰਡੇ ਦੀ ਸਾਰੀ ਅਜੇ 22-23 ਸਾਲ ਦੀ ਉਹ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਅੱਧਾ ਘੰਟਾ ਹੋ ਗਿਆ ਹੋਊ। ਅੱਧਾ ਘੰਟਾ ਬਸ ਹੋਇਆ ਜੀ।
ਅੱਛਾ, ਤਾਂ ਉਹ ਤੋਂ ਬਾਅਦ ਫਿਰ ਉਰੇ ਲਿਆ ਹਸਪਤਾਲ?
ਹਾਂਜੀ, ਹਸਪਤਾਲ ਲੈ ਇੱਥੋਂ ਨੇ ਬੱਤੀ ਭੇਜਤਾ। ਮੈਂ ਜਿਹੜਾ ਡਿਊਟੀ ਤੋਂ ਕੰਮ ਤੋਂ ਸਿੱਧਾ ਹੀ ਆ ਰਿਹਾ।
ਕੁਝ ਪਤਾ ਲੱਗ ਕਿੰਨੇ ਬੰਦੇ ਕਿਸ ਚੀਜ਼ ਤੇ ਆਏ ਸੀ?
ਮੈਨੂੰ ਨੀ ਇਹ ਪਤਾ ਜੀ ਇਹਦੇ ਬਾਰੇ, ਮੈਨੂੰ ਨਹੀਂ ਪਤਾ ਕਿਸੇ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਦੀ ਕਾਹਦੇ ਤੇ ਆਏ ਨੇ, ਕਾਹਦੇ ਨਹੀਂ ਆਏ।
ਮੁੰਡਾ ਤੁਹਾਡਾ ਕੰਮ ਕਰਦਾ ਕਿਵੇਂ ਆ?
ਮੁੰਡਾ ਜੀ ਮੇਰਾ ਘਰੇ ਹੁੰਦਾ, ਕਬੂਤਰ ਆਉਂਦਾ ਘਰੇ ਰੱਖਦਾ ਇਹਦਾ, ਬਾਹਰ ਨਿਕਲਦਾ ਨਹੀਂ, ਉਹ ਘਰੇ ਰਹਿੰਦਾ ਬਸ।
ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਹੈ?
ਨਾ ਜੀ ਨਾ, ਬਿਲਕੁਲ ਨਹੀਂ ਕਦੇ।
ਕਿਸ ਤੇ ਕੋਈ ਸ਼ੱਕ?
ਕੋਈ ਸ਼ੱਕ ਨਹੀਂ ਜੀ, ਆਪਾਂ ਐਵੇਂ ਕਹੀਏ।
ਕੱਲ ਤਾਂ ਕੁਝ ਨਹੀਂ ਪਤਾ ਲੱਗਿਆ ਜੀ।
ਨਾ, ਕੋਈ ਪਤਾ ਨਹੀਂ, ਕੋਈ ਸ਼ੱਕ ਨਹੀਂ ਕੋਈ ਨਾ।
ਦੂਆ ਕਿਸ ਤਰ੍ਹਾਂ ਵਾ? ਦੂਆ ਵੀ ਠੀਕ ਹੈ ਜਾਂ ਉਦੋਂ ਵੀ ਗੋਲੀ ਵੱਜੀ ਨੇ?
ਉਹਦੇ ਪਤਾ ਹੀ ਕਹਿੰਦੇ ਕਿ ਹੁਣ ਉਹਦੇ ਵੀ ਹੁਣ ਨਿਕਲਦਾ ਨਹੀਂ, ਉਹ ਘਰੋਂ ਹਜੇ ਤੱਕ ਨਾ ਹਸਪਤਾਲ ਆਇਆ ਨਾ ਉਹ ਵੀ ਪਤਾ ਕਿੱਥੇ ਆ ਉਹ।
ਦੋਨੇ ਆੜੀ ਨੇ ਉਹ?
ਨਹੀਂ, ਵੈਸੇ ਆੜੀ ਉੜੀ ਕੋਈ ਨਹੀਂ ਹੈਗੇ ਉਹ ਵੈਸੇ।
ਨਹੀਂ, ਜਿਹੜਾ ਦੋਨਾਂ ਦੇ ਗੋਲੀ ਵੱਜੀ, ਆੜੀ ਨੇ ਕਿਵੇਂ ਕੋਈ
ਵੈਸੇ ਉਹ ਕਹੂੰ ਇਕੱਠੇ ਜਿਵੇਂ ਉਹ ਕੋਲ ਬਾਈ ਇੱਕ ਦੂਜੇ ਨਾਲ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ।
ਅੱਛਾ, ਉਹਦੀ ਕੋਈ ਕਿਸੇ ਨਾਲ ਲਾਗ ਰਾਟ ਕੋਈ?
ਉਹਦੀ ਤਾਂ ਬਥੇਰੀਆਂ ਨੇ ਜੀ, ਆਪਾਂ ਐਵੇਂ ਕਹੀਏ।
ਅੱਛਾ, ਕੀ ਚਾਹੁੰਦੇ ਕੀ ਹੋ ਤੁਸੀਂ ਹੁਣ?
ਹੂੰ। ਬਾਕੀ ਹੁਣ ਦੇਖੋ ਕੀ ਕਾਰਵਾਈ ਹੁੰਦੀ ਆ।
ਕਾਰਵਾਈ ਚਾਹੁੰਦੇ ਹੋ?
ਹਾਂਜੀ।
ਤੁਹਾਡੇ
ਮੇਰਾ ਨਾਮ ਡਾਕਟਰ ਮਨਦੀਪ ਜੀ।
ਡਾਕਟਰ ਸਾਹਿਬ, ਦੋ ਪੇਸ਼ੈਂਟ ਆਏ ਸੀ ਗੋਲੀकांड ਚ, ਕਿੰਨੇ ਪੇਸ਼ੈਂਟ ਸੀ?
ਸਰ, ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ।
ਤੇ ਕਿੰਨੇ ਕੁ ਵਜੇ ਆਏ ਨੇ ਉਰੇ?
ਸਰ, ਇਹ 9:30 ਕੁ ਦੇ ਕਰੀਬ ਆਏ ਆ ਰਾਤ ਨੂੰ।
ਪਿੰਡ ਕਿਹੜਾ ਉਹਨਾਂ ਦਾ?
ਸਰ, ਦੋਨਾਂ ਦਾ ਪਿੰਡ ਮਾਨਕੀ ਆ।
ਕਿੱਥੇ ਕਿੱਥੇ ਗੋਲੀ ਲੱਗੀ ਹੈ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਸਰ, ਜਿਹੜਾ ਗੁਰਿੰਦਰ ਆ, ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ, ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ, ਉਹਦੇ ਵੀ ਇੱਕ ਗੋਲੀ ਲੱਗੀ ਐਬਡੋਮਨ ਤੇ।
ਕੰਡੀਸ਼ਨ ਕੀ ਸੁਣਾਉਣਾ?
ਸਰ, ਦੋਨਾਂ ਦੀ ਕੰਡੀਸ਼ਨ ਸੀਰੀਅਸ ਸੀ, ਇਸ ਲਈ ਆਪਾਂ ਪੀਜੀਆਈ ਚੰਡੀਗੜ੍ਹ ਰੈਫਰ ਕਰਤਾ।
ਪੁਲਿਸ ਨੂੰ ਇਤਲਾਹ ਕਰਤੀ ਸੀ?
ਸਰ, ਹਾਂਜੀ, ਪੀਜੀਆਈ ਸੈਂਡ ਕਰਤੀ ਆਪਾਂ।
ਅੱਜ ਰਾਤ 9:15 ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁਲੀ ਹੈ ਭਗੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੇ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘ ਗਈ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.